ਹਮੇਂ ਹੁੰਦੀ ਸੀ ਕਿ ਕਰਮੀਆਂ ਦੇ ਵਿੱਚ ਐਕਸ਼ਨ ਕਾਮਯਾਬ ਨਹੀਂ ਹੁੰਦਾ ਇਸ ਕਰਕੇ ਸਰਦੀਆਂ ਦੇ ਵਿੱਚ ਕਰੀ ਨਾ ਲੋਕ ਆਮ ਨਹੀਂ ਇਸੇ ਕਰਕੇ ਸਾਨੂੰ ਲਗਾਤਾਰ ਕੰਪੇਨ ਕਰੀ ਗਈ ਕਿ ਮਨੇ ਉਹਦੇ ਕਾਨੂੰਨ ਮੁਕਰਾ ਕੇ ਕਿ ਬੈਸੇ ਚੋਕਾ ਤੇ ਕਰ ਦਿੱਤਾ ਜਾਵੇ ਕਾਹੇ ਆਪਾਂ ਐਸੇ ਹੀ ਬੈਸਦੇ ਆ ਗਰਮੀ ਬਹੁਤ ਜ਼ਿਆਦਾ ਉਨੀ ਠੰਡਕ ਨਹੀਂ ਪਰ ਫੇਰ ਵੀ ਕੋਸ਼ਿਸ਼ ਕੀਤੀ ਬਹੁਤ ਉਹ ਜਿਹੜੇ ਕਾਮ ਕੀਤਾ ਉਹ ਇਹਦੇ ਪਾਤਰ ਸੁਸ਼ੀਲ ਫੌਜੀ ਜੀ ਦੀ ਜਿਹੜੀ ਟੀਮ ਸਾਰਿਆਂ ਦਾ ਬਹੁਤ ਬਤਨ ਮਾਰੋ ਸਭ ਤੋਂ ਜਦੋਂ ਤੋਂ ਆਪਣੀ ਕੰਪਨੀ ਚੱਲ ਰਹੀ ਸੀ ਉਹ ਐਕਸ਼ਨ ਸੀਗਾ ਉਹ ਕੱਲੀ ਉਹ ਕੰਪੇਨ ਦਾ ਸਮਝੋ ਕਿਉਂਕਿ ਜਦੋਂ ਆਪਾਂ ਮਿੰਨੀ ਸੈਕਟਰੀਅਰ ਦੇ ਵਿੱਚ ਕੰਪੇਨ ਕਰੂਗੇ ਤੁਸੀਂ ਦੇਖਿਆ ਉਹ ਰੈਲੀ ਦਾ ਰੂਪ ਸੀਗਾ ਆਪਾਂ ਸੱਤ ਫਲੋਰ ਤੋਂ ਫਲੋਰ ਲੈਦਰ ਸਪੀਕਰ ਕਰਦੇ ਕਰਦੇ ਗ라운ਡ ਫਲੋਰ ਤੇ ਐ ਸੀਗੇ ਤੇ ਸਾਰੇ ਦਫ਼ਤਰ ਨੂੰ ਸਮੇਂ ਨਾਲ ਕੋ ਮਿਲਿਆ ਸੀਗਾ ਸੋ ਉਹ ਡਿਵੀਜ਼ਨ ਦੇ ਅਸਰ ਪਿਆ ਐਡਮਿਨਿਸਟ੍ਰੇਸ਼ਨ ਤੇ ਕਰਵਾ ਚੱਲੀ ਫਾਈਲ ਅਪrove ਹੋਈਆਂ ਉਹਨਾਂ ਦੇ ਵਿੱਚੋਂ ਸਟੈਪ ਅਪ ਦੀ ਲੈਟਰ ਜੀ ਨਿਕਲੀ ਸੋ ਤੁਹਾਡੀ ਮੇ ਇਹੋ ਤੇਰੀ ਲੈਟੇ ਇਸ਼ੂ ਹੋਈਆਂ ਉਹ ਜੋਸ਼ ਸ਼ਸ਼ੀਲ ਜੀ ਨੇ ਦੱਸਿਆ ਕਿ ਕੁਝ ਲੈਟਾ ਹੋਰ ਇਸ਼ੂ ਹੋਣ ਵਾਲੀਏ ਨੇ ਉਹ ਵੀ ਸਾਨੂੰ ਪਤਾ ਸੀਗਾ ਕਿ ਉਹ ਫਾਇਨਾ ਆਪਣੇ ਫਾਇਨੈਂਸ ਦੇ ਹਿੱਸੇ ਨੇ ਲੇਕਿਨ ਪ੍ਰੋਬਲਮ ਕੀ ਹੋ ਰਹੀ ਸੀ ਉਹ ਤਾਂ ਹੈਲੋ ਜਿਓ ਬੀਚ ਸੀ ਰਹੀਆਂ ਜਿਹੜਾ ਸਾਡਾ ਮੁਲਾਕਾਤ ਦਾ ਸੰਗਮ ਚੱਲ ਰਿਹਾ ਸੀਗਾ ਮੀਟਿੰਗਾਂ ਦਾ ਸਿਲਸਲਾ ਉਹ ਕਾਫੀ ਹੱਦ ਤੱਕ ਬੰਦ ਹੋਇਆ ਪਿਆ ਸੀ ਲੇਕਿਨ ਅਕਸ਼ਰ ਦੇ ਨਾਮ ਉਹ ਜਦਵਾਰਾ ਮੂਵਮੈਂਟ ਸ਼ੁਰੂ ਹੋ ਗਈ ਜਿਹੜੀਆਂ ਮੀਟਿੰਗਾਂ ਸ਼ੁਰੂ ਹੋ ਗਈਆਂ ਅੱਜ ਵੀ ਮੀਟਿੰਗ ਹੋਈਆਂ ਤੇ ਇਹ ਮੀਟਿੰਗ ਜਿਹੜੀਆਂ ਫਿਰ ਆ ਗਈਆਂ ਜਹਾ ਹੁਣਾਂ ਦੇ ਅਧਿਕਾਰੀ ਸਾਹਿਬਾਂ ਹਾਂ ਅਮਰਾਂ ਪੰਜ ਨੇ ਕਿਰਪਾ ਕਰਕੇ ਉਹ ਕਹਿਣ ਹੋਏ ਸੀਗੇ ਲੈਟਰ ਇਸ਼ੂ ਹੋ ਗਈ ਹੈ ਉਹ ਲੈਟਰ ਵੀ ਦੇਣ ਉਹ ਲੈਟਰ ਕਹਿੰਦੇ ਸੀ ਕਿ ਅਸੀਂ ਤੁਸੀਂ ਆ ਕੇ نیچے ਸਾਡੀ ਜਿਹੜੀ ਰੈਲੀ ਆ ਉਹਦੇ ਵਿੱਚ ਦੋ ਤੇ ਸੰਬੋਧਨ ਕਰੋ ਜੋ ਸਾਡੇ ਅਧਿਕਾਰੀ ਸਾਹਿਬਾਂ ਸਾਡੇ ਵਿਚਾਰੇ ਝਾਗੇ ਆਉਣੇ ਆ ਉਹ ਆਈ ਨਹੀਂ ਉਹਨੇ ਸਾਡੇ ਸੁਖਰੇ ਸਾਹਿਬ ਦੀ ਡਿਊਟੀ ਲਾਤੀ ਕਿ ਤੁਸੀਂ ਆ ਕੇ ਲੈਟਰ ਦੇ ਕੇ ਆਓ ਉਹ ਵੀ ਲੈਟਰ ਦੇ ਦੇ ਦੋ ਹਾਂ ਕਿ ਤਨੇ ਕਿਹੜਾ ਲੈਟਰ ਵੀ ਜੋ ਇਹ ਲੈਟਰ ਲੈ ਕੇ ਆਏ ਲੈਟਰ ਦਿੰਦੀ ਵੀ ਜਾਰੇ ਸ਼ਰਮਾ ਰਹੇ ਨੇ 25 ਦੇ ਦਿੱਤੀ ਜਿੰਨੀ ਵੀ ਜੀ 25 25 ਹੋਈ ਜੀ ਮੀਟਿੰਗ ਦਾ ਜਿਹੜਾ ਇਹ ਪ੍ਰਿੰਸੀਪਲ 70 ਵਿੱਤ 70 ਪਰਸਨਲ 70 ਆਮਰਾਜ ਪ੍ਰਬੰਧ ਵਿਭਾਗ ਉਹਨਾਂ ਵੱਲੋਂ ਮੀਟਿੰਗ ਕੀਤੀ ਜਾਏਗੀ ਜਿਹੜੀ ਅੱਜ ਸੈਮਤੀਆਂ ਬੜੀਆਂ ਜਿਹੜੀਆਂ ਫਾਈਲ ਆ ਫਾਈਨਲ ਸਟੇਜ ਤੇ ਪਹੁੰਚੀਆਂ ਉਹਨਾਂ ਖਵਾਂ ਦੀ ਪੱਤਰ ਤੋਂ ਤਿਆਰੀ ਕੀਤੀ ਜਾਣਗੇ ਜਿਵੇਂ ਕਿ ਹਾਊਸ ਜਿਹੜਾ ਲਾਅ 20 ਆ ਕੀ ਕਹਿੰਦੇ 5% ਆ ਫਾਈਨਲ ਸਟੇਜ ਤੇ ਪਹੁੰਚੀ ਗਈ ਲੇਕਿਨ ਹਿੰਦੂ ਨਹੀਂ ਉਹਨੇ ਬੜਾ ਕਰ ਦਿੱਤੇ ਜਾਣਗੇ 25 ਮਿੰਟਿੰਗ ਤੋਂ ਬਾਅਦ ਅਸੀਂ ਇਹ ਕਹਿੰਦੇ ਵੀ ਸਾਨੂੰ ਜੀਵ ਸ਼ਕਤੀ ਤੋਂ ਘੱਟ ਮੀਟਿੰਗ ਹੋਣੀ ਚਾਹੀਦੀ ਸਾਨੂੰ ਜੀਵ ਸ਼ਕਤੀ ਦੇ ਨៅਰੇ ਦੀ ਮੀਟਿੰਗ ਦਿੱਤੀ ਉਹ ਕਹਿੰਦੇ ਪਹਿਲੇ ਆਹ ਮੀਟਿੰਗ ਕਰ ਲਈਏ 25 ਤਰੀਕ ਨੂੰ ਕਿਉਂਕਿ ਵਿਪ 70 ਸਾਲ ਦੇ ਮਰੇ ਆਏ ਉਹਨਾਂ ਨੂੰ ਅਜੇ ਪਤਾ ਨਹੀਂ ਆ ਮੁੰਕੇ ਪਤਾ ਲੱਗ ਗਿਆ ਕਿ ਸੋ ਅਗਲੀ ਮੀਟਿੰਗ ਜਿਹੜੀ ਆ ਉਹ ਮੁਖ 70 ਸਾਲ ਨਾਲ ਹੋਏਗੀ ਸੋ ਇਹ ਉਪਲਬਧਤਾ ਤੁਹਾਡੀ ਨਾਲੀ ਦੀ ਕਿ ਆਪਣੀਆਂ ਮੰਗਾ ਜਿਹੜੀਆਂ ਉਹ ਫਾਈਨਲ ਸਟੇਜਾਂ ਨੂੰ ਪਹੁੰਚ ਗਿਆ ਮੀਟਿੰਗ ਦਾ ਸਿਰਸਾ ਚੱਲ ਗਿਆ ਸੋ ਇਹਨਾਂ ਨੂੰ ਵੀ ਆਪਣੇ ਤਾੜੀਆਂ ਦੇ ਮਾਰਨ ਸੰਭੀਰ ਸਾਥੀ ਇਹ ਜਿਹੜੇ ਹੋਣਗੇ ਜਿਹੜੇ ਕਹਿੰਦੇ ਕੋਰਟ ਕੇਸ ਨਹੀਂ ਕਰਨਾ ਕਰਨ ਵਾਲੇ ਨੇ ਹੱਥ ਖੜੇ ਕਰ ਦਿੱਤੇ ਜਿਹੜੇ ਕਹਿੰਦੇ ਨਹੀਂ ਕੋਰਟ ਕੇਸ ਕਰਨਾ ਮੈਂ ਕਹਿੰਦਾ ਭਈ ਹੋਰ ਜਿਹੜੀ ਲੰਬਾ ਕੰਮ ਜਾਏਗਾ ਸਰਕਾਰ ਇਹ ਨਹੀਂ ਕਰੇਗੀ ਸਰਕਾਰ ਨੂੰ ਕੋਈ ਨਾ ਮਿਲ ਜਗਾ ਇਹ ਕੋਰਟ ਦੇ ਵਿੱਚ ਗਿਆ ਇਸ ਕਰਕੇ ਅਸੀਂ ਕੋਈ ਫੈਸਲਾ ਨਹੀਂ ਲੈਣਾ ਜੇ ਕੋਈ ਇਹੋ ਜਿਹੀ ਗੱਲ ਰਹੀਆ ਤੇ ਸਾਥੀ ਹੱਥ ਖੜੇ ਕਰਨ ਵੀ ਨਹੀਂ ਕੋਰਟ ਕੇਸ ਕਰਨਾ ਚਾਹੀਦਾ ਸੋ ਮੇਰੇ ਸਾਥੀ ਨੂੰ ਬੇਨਤੀ ਹੈ ਜਰੂਰ ਕਰੋ ਕਾਨੂੰਨ ਆ ਗੱਲ ਹੋਵੇ ਕਿ ਲੋਰੀ ਅਸੀਂ ਨਾ ਜੰਮਦੇ ਵੀ ਕੋਈ ਜ਼ਬਰਦਸਤੀ ਖੜੇ ਕਰੇ ਕਿਸੇ ਹੱਥ ਨਹੀਂ ਖੜਾ ਕੀਤਾ ਮੈਂ ਖੇਰਾ ਖੜੇ ਕਰਾਨਾ ਕਿ ਜਿਹੜਾ ਜੰਮ ਦਾ ਕੋਰਟ ਕੇਸ ਵੀ ਹੋਣਾ ਚਾਹੀਦਾ ਤੇ ਇਹਨੂੰ ਸ਼ਿਕਾਇਤਿਓਂ ਨਹੀਂ ਤੇ ਹੱਥ ਖੜੇ ਕਰਦੋ ਸਭ ਬਹੁਤ ਸ਼ਾਂਤੀ ਨਾਲ 100% ਸਾਫੀਆਂ ਨੇ ਇਹ ਚਾਇਆ ਸੋ ਅਸੀਂ ਲੀਗਰ ਜਿਹੜੇ ਸਪਾਰਟ ਅਨੰਨਾ ਵੀ ਗੱਲਬਾਤ ਕਰ ਚੁੱਕੇ ਆ ਤਾਂ ਦੇਖੋ ਸਾਡੇ ਕੋਲ ਜਿਹੜੇ ਐਪਲੀਕੇਸ਼ਨ ਵੀ ਆ ਚੁੱਕੀਆਂ ਵੀ ਕੋਰਟ ਕੇ ਕਰਮੇ ਚਾਹੀਦੇ ਆ ਉਹ ਜੰਮੀ ਅਸੀਂ ਜਿਹੜੇ ਫੋਰਕਸ ਕਰਦੋਂਗੇ ਇਹਨਾਂ ਨਾਲ ਨਾਲ ਇਹਦਾ ਸੋਚੋ ਕਿ ਆਕੇ ਸਾਹੇ ਮਾਜੋ ਮਸਲਾ ਮੂੜ ਕੱਢ ਕੇ ਕਿ ਕਿ ਵੱਡੀ ਲੜਾਈ ਲੈਣੀ ਸੀ ਉਹ ਲੜਾਈ ਅਸੀਂ ਹੁਣ 25 ਤਰੀਕ ਨੂੰ ਦੇਖਾਂਗੇ ਤੇ ਜੇ ਉਸ ਤੋਂ ਬਾਅਦ ਪੋਜੀਟਿਵ ਨਾਲ ਸਾਈਟ 25 ਸੈਕਿੰਡ ਤੱਕ ਬੈਟਿੰਗ ਗਈ ਤਾਂ ਫਿਰ ਅੱਗੇ ਵੇਟ ਕਰਨੀ ਪੈਗੀ ਐਕਸ਼ਨ ਵੀ ਕੋਈ ਕਮੀ ਨਹੀਂ ਆएगी ਐਕਸ਼ਨ ਲਗਾਤਾਰ ਹੋਣਗੇ ਆ ਐਕਸ਼ਨ ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਤੁਸੀਂ ਅਗਲੇ ਐਕਸ਼ਨ ਦੇਖੋਗੇ ਇਸ ਤੋਂ ਵੀ ਵੱਡੇ ਐਕਸ਼ਨ ਦੇਖੋਗੇ ਜ਼ੋਰ ਇਹ ਛੋਟਾ ਨਹੀਂ ਕਰਨਾ ਸਟੈਪ ਵਾਈਜ਼ ਸਟੈਪ ਚੱਲ ਰਿਹਾ ਕੋਈ ਵੀ ਮੰਗਦਾ ਉਹ ਮੰਗ ਜਿਹੜੀ ਆ ਉਹ ਮੀਟਿੰਗਾਂ ਦੇ ਵਿੱਚੋਂ ਨਿਕਲਦੀ ਆ ਮੀਟਿੰਗਾਂ ਦਾ سلسلہ ਚੱਲਦੇ ਰਹਿਣਾ ਚਾਹੀਦਾ ਸੋ ਸਾਰਿਆਂ ਦਾ ਧੰਨਵਾਦ ਤਕੜਾ ਹੋ ਗਈ ਜਾਨਾ ਇਹ ਵੀ ਸੋਚਣਾ ਕਿ ਅੱਗ ਤੋਂ ਬਾਅਦ ਪਤਾ ਨਹੀਂ ਕਿ ਕਈ ਲੋਕ ਐਵੇਂ ਸੀਗੇ ਬੀਏ ਇਹ ਕਰਕੇ ਇਹ ਜਿਹੜੀਆਂ ਰੈਲੀ ਕਰਾਉਂਦੇ ਪਤਾ ਕਰਕੇ ਆਪ ਸਮੇਂ ਕੋਈ ਡਾਲੋ ਕੋਈ ਡਾਲੋ ਕਈ ਇਹ ਮਾਨਸਿਕਤਾ ਬਦਲਦੀ ਨਹੀਂ ਜੱਟ ਯੇ ਮਿਲ ਰਿਹਾ ਉਹਨੂੰ ਪੁੱਛਿਆ ਕਦੋਂ ਤੱਕ ਮਿਲ ਰਿਹਾ ਜੇਲਾ ਯਾਰ ਤੇਰੇ ਹੀ ਦਵਾ ਦੇ ਸਾਨੂੰ ਇੱਧਰ ਤਿਆਰ ਬੈਠੇ ਆਂ ਡੀ.ਐਸ.ਏ ਜਿਹੜੀ ਟੀਮ ਆਈ ਦਾ ਹੋਈਆਂ ਸੀ ਐਫ.ਟੀ ਦੇ ਸੁਪਰਡੈਂਟ ਆ ਵੀ ਆਏ ਹੋਏ ਸੀ ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਉਹਦੇ ਗੱਲ ਜਦੋਂ ਮੀਟਿੰਗ ਦਾ ਪੁਆਇੰਟ ਰਹਾ ਕਹਿੰਦੇ ਇਹਦੇ ਬਾਰੇ ਅਸੀਂ ਕੀ ਕਰ ਸਕਦੇ ਆ ਸਾਨੂੰ ਤਾਂ ਕੋਈ ਉੱਪਰ ਆਰਡਰ ਆਊਗਾ ਜਦੋਂ ਲਾਈਨ ਕਰਕੇ ਦਿੱਤਣਾ ਹੈ ਇਹਨਾਂ ਨੂੰ ਫਾਈਲ ਪੁਟ ਕਰਾਂਗੇ ਇਹਦੇ ਬਾਰੇ ਸਾਨੂੰ ਕੁਝ ਵੀ ਪਤਾ ਸੋ ਅੱਜ ਦੀ ਮੀਟਿੰਗ ਦੇ ਵਿੱਚ ਜੇ ਆਪਾਂ ਕਹੀਏ ਵੀ ਅਸੀਂ ਤੁਹਾਨੂੰ ਮਾਗਰ ਝੁਖਾਸ਼ਵਾਸ਼ ਨਹੀਂ ਦੇ ਲਈਏ ਡੀਐਨਪਰੇ ਨੂੰ ਸਾਹਮਣੇ ਪਤਾ ਮਿਲ ਰਿਹਾ ਕਿ ਨਹੀਂ ਮਿਲ ਰਿਹਾ ਕਿਉਂਕਿ ਗੱਲ ਜ਼ਰੂਰ ਹੈ ਜਿਸ ਪੱਤਰ ਦੀ ਗੱਲ ਸੀ ਉਸ ਪੱਤਰ ਦੀ ਗੱਲ ਦੇ ਵਿੱਚ ਵੀ ਇਹ ਮਿਲਣਾ ਨਾ ਸੰਭਵ ਹੈ ਉਹ ਪੱਤਰ ਹੋਰ ਆ ਉਹ ਚੀਜ਼ ਜਿਹੜਾ ਸਖਤੀ ਸਾਹਿਬ ਦਾ ਮੰਤਰੀ ਸਰਾਬ ਦਾ ਜਾਂ ਸੀਐਮ ਸਾਹਿਬ ਦਾ ਪੱਤਰ ਆ ਉੱਤੇ ਚੀਜ਼ ਤੇ ਕਿਸੇ ਨਾਲ ਕੋਈ ਗੱਲਬਾਤ ਹੋ ਸਕਦੀ ਹੈ ਉਹ ਨਹੀਂ ਹੋ ਸਕਦੀ ਟੋਸਟਾ ਦੀ ਕ੍ਰੀਏਸ਼ਨ ਉਹਨਾਂ ਬਾਰੇ ਹੋਰਾਂ ਦੇ ਪਿਛੇ ਸਖਤੀ ਸਾਹਮਣੇ ਨਾਲ ਬੜੇ ਕੁੜੀ ਜਿੰਦਗੀ ਕਾਫੀ ਦੇ ਪਹਿਲੇ ਮਿਲੇ ਸੀਗੇ ਲੇਕਿਨ ਉਹਨਾਂ ਨੇ ਅਸੀਂ ਕਹਿੰਦੇ ਸੀ ਯਾਰ ਅੱਜ ਕੀ ਜਿਹੜੀਆਂ ਸਾਡੇ ਐਡਮਿਨਿਸਟ੍ਰੇਸ਼ਨ ਐਡਮਿਨਿਸਟ੍ਰੇਟਿਵ ਮੰਗਾ ਨੇ ਟੋਕਾ ਟੋਕ ਤੇ ਪੂਰੀਆਂ ਕਰੋ ਜੇ ਉਹ ਨਹੀਂ ਪੂਰੀਆਂ ਕਰਨੀਆਂ ਤਾਂ ਫਿਰ ਐਕਸ਼ਨ ਤੇ ਹੋਣਗੇ ਹੋਣਗੇ ਸੋ ਅੱਜ ਸ਼ਵਾਸ਼ੀ ਦਿੱਤਾ ਗਿਆ ਕਿ ਸੈਕਟਰ ਪੱਦਰ ਲਈ ਜਿਹੜੀਆਂ ਮੰਗਾ ਨੇ ਉਹ ਤੁਰੰਤ ਪੂਰੀਆਂ ਕੀਤੀ ਜਾਣਗੇ ਮੀਟਿੰਗ ਬੁਲਾ ਲਈ ਗਈ ਆ ਹੋ ਕਰਦਿਆਂ ਕਿ 25 ਤਰੀਕ ਤੱਕ ਆਪਾਂ ਨੂੰ ਕੁਛ ਨਾ ਕੁਛ ਲੈਟਰਲ ਇਸ਼ੂ ਹੋਣ ਆਪਣੇ ਹੱਥ ਪੱਲੇ ਕੁਛ ਆਵੇ ਤੇ ਉਹ ਤੋਂ ਬਾਅਦ ਆਪਾਂ ਅਕੇ ਨੂੰ ਬੈਠੇ ਕੀ ਕਰਨਾ ਕਿਉਂਕਿ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹਦੇ ਤੋਂ ਹੀ ਮੰਗਾ ਕਰਦੇ ਤੇ ਫਿਰ ਉਹ ਬਟ ਡਾਇਰੈਕਸ਼ਨ ਦੀ ਲੋੜ ਨਹੀਂ ਪੈਂਦੀ ਫਿਰ ਐਕਸ਼ਨ ਕੀ ਕਰਨਾ ਮੈਂ ਪੰਜਾਬ ਪੱਤਰ ਤੇ ਐਕਸ਼ਨ ਕਰਨੇ ਕਿਹਦੇ ਲਈ ਡੀਏਰੀ ਕਿਹਦੇ ਲਈ ਪੁਰਾਣੀ ਪੈਨਸ਼ਨ ਦੀ ਅੱਜ ਪੁਰਾਣੀ ਪੈਨਸ਼ਨ ਦੀ ਗੱਲ ਹੋਈ ਪੁਰਾਣੀ ਪੈਨਸ਼ਨ ਦਾ ਗੱਲ ਹੀ ਨਹੀਂ ਚੱਲ ਰਹੀ ਗੱਲ ਰਿਸ਼ਤੇ ਚੱਲ ਰਹੀ ਹੈ ਯੂਪੀਐਸਸੀ ਮਰ ਸਾਡੇ ਸਾਥੀ ਨੂੰ ਚਾਹੀਦੀ ਪ੍ਰਾਣੀ ਪੈਨਸ਼ਨ ਦੀ ਗੱਲ ਕੀਤੀ ਵੀ ਤੁਸੀਂ ਤਾਂ ਯੂਪੀਐਸ ਦੇ ਕੰਮ ਕਰ ਰਹੇ ਇਹ ਤਾਂ ਸਪਸ਼ਟ ਹੋ ਗਿਆ ਕਿ ਤੁਹਾਨੂੰ ਯੂਪੀਐਸ ਦੇ ਵਿੱਚ ਹੋਇਆ ਕੋਰਡ ਪੈਨਸ਼ਨ ਸਕੀਮ ਤੇ ਨਹੀਂ ਜਿਹੜੀ ਲੋਕੋ ਦੋ ਦੋ ਕਹਿੰਦੇ ਸਰਕਾਰ ਜਿਹੜੀ ਦੋਲੀ ਇੱਕ ਬੰਨੇ ਕਹਿੰਦੇ ਅਸੀਂ ਨੋਟੀਫਿਕੇਸ਼ਨ ਕੀਤੀ ਆ ਕਾਪੀ ਰਹੀ ਤੇ ਦੂਸਰੇ ਪਾਸੇ ਯੂਪੀਐਸ ਦਾ ਕੰਮ ਚੱਲ ਰਿਹਾ ਤਾਂ ਉਹ ਨੋਟੀਫਿਕੇਸ਼ਨ ਦਾ ਕੀ ਹੋਇਆ ਕੋਈ ਸਮਝਣ ਦੀ ਕੋਸ਼ਿਸ਼ ਕਰੋ ਇਹ ਸਰਕਾਰ ਨਾਲ ਨਟਕਣਾ ਫੜਾ ਐਡੀ ਹੀਰਾ ਮਹੌਲ ਹੋਣੀ ਲੱਗੇ ਆ ਮਹੌਲ ਇੱਥੇ ਆਪਾਂ ਬਣਾ ਰਹੇ ਆ ਇਹ ਮਹੌਲ ਨੂੰ ਤੁਸੀਂ ਬਣਾ ਨਹੀਂ ਹੁੰਦਾ ਅੱਗੇ ਅਸੀਂ ਮਹੌਲ ਬਣਾਵਾਂਗੇ 25 ਤਰੀਕ ਤੱਕ ਬੇਨ ਕਰਾਂਗੇ ਸੋ ਆਪ ਸਭ ਨੂੰ ਹੌਸਲੇ ਨੂੰ ਸਲਾਮ ਆ ਤੇ ਇਵੇਂ ਤੁਸੀਂ ਸਾਨੂੰ ਵੀ ਹੌਸਲਾ ਫੁਲਾਈ ਕਰਦੇ ਰਹੋ ਏ ਤਾਂ ਵੀ ਅਸੀਂ ਅੱਗੇ ਵੀ ਅੱਛੀ ਕਰਦੇ ਰਹੀਏ